ਚਾਰ ਜੀ ਸੀ ਗੱਡੀ ਦੇ ਵਿੱਚ, ਜਿਨ੍ਹਾਂ ਚੋਂ ਤਿੰਨਾਂ ਜੀਆਂ ਦੀ ਤੇ ਦੋਵਾਂ ਜੀਆਂ ਦੀ ਤੇ ਮੌਕੇ ਤੇ ਡੈਥ ਹੋ ਗਈ ਤੇ ਇੱਕ ਉਹਨਾਂ ਦਾ ਬੇਟਾ ਸੀ ਜਿਹੜਾ ਉਹ trntaran ਹਸਪੀਟਲ ਲੈ ਕੇ ਗਏ ਸੀ, ਉੱਥੇ ਜਾ ਕੇ ਡੈਥ ਹੋ ਗਈ। ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਂ ਨਿਸ਼ਾਨ ਸਿੰਘ ਦੇ, ਉਹ ਤੇ ਚਲੋ ਰੱਬ ਨੇ ਕਿਸਮਤ ਉਹਦੀ ਇਹਨਾਂ ਦੇ ਵਧੀ ਸੀ ਉਹਦੀ, ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਉਹਦੀ ਤੇ ਜਾਨ ਬਚ ਗਈ।
ਕਿੱਥੇ ਤੇ?
ਜੀ, ਰਿਸ਼ਤੇਦਾਰੀ 'ਚ ਮਿਲਣ ਗਏ ਸੀ। ਸਤੰਬਰ ਦੇ ਬੈਚ ਦੇ ਵਿੱਚ ਬੇਟੇ ਦਾ ਇੰਟੇਕ ਸੀ ਤੇ ਜਿਹੜਾ ਮੰਨ ਲਓ I think ਉਹਨੇ ਜੁਲਾਈ ਦੇ ਵਿੱਚ ਉੱਥੋਂ ਚੱਲ ਜਾਣਾ ਸੀ ਵੈਸੇ ਹੀ, ਤੇ ਇਸੇ ਕਰਕੇ ਹੀ ਫਿਰ ਜਿਹੜਾ ਜਾਂਦੀ ਵਾਰਾਂ ਦਾ ਰਿਸ਼ਤੇਦਾਰਾਂ ਨੂੰ ਮਿਲਣ ਗਏ ਤੇ ਵਾਪਸ ਆ ਰਹੇ ਸੀ।
ਐਕਸੀਡੈਂਟ। ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਾਹਿਬ ਸਿੰਘ ਭਾਜੀ।
ਸਾਹਿਬ ਸਿੰਘ ਜੀ, ਇੱਕ ਐਕਸੀਡੈਂਟ ਹੋਇਆ ਹੈ ਜਿਹੜਾ ਹਰੀਕੇ ਭਿੱਖੀਵਿੰਡ ਮਾਰਗ ਤੇ, ਕਿਉਂ ਲੱਗਦੇ ਸੀ ਤੇ ਕਿੰਨੇ ਕੁ ਦੀ ਡੈਥ ਹੋ ਗਈ ਹੈ ਜੀ?
ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ, ਜਿਨ੍ਹਾਂ ਚੋਂ ਤਿੰਨਾਂ ਜੀਆਂ ਦੀ ਤੇ ਦੋਵਾਂ ਜੀਆਂ ਦੀ ਤੇ ਮੌਕੇ ਤੇ ਡੈਥ ਹੋ ਗਈ ਤੇ ਇੱਕ ਉਹਨਾਂ ਦਾ ਬੇਟਾ ਸੀ ਜਿਹੜਾ ਉਹ trntaran ਹਸਪੀਟਲ ਲੈ ਕੇ ਗਏ ਸੀ, ਉੱਥੇ ਜਾ ਕੇ ਡੈਥ ਹੋ ਗਈ। ਨਿਸ਼ਾਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਤੇ ਉਹਨਾਂ ਦੀ ਘਰ ਦੀ ਦੀ ਇੱਥੇ ਮੌਕੇ ਤੇ ਡੈਥ ਹੋ ਗਈ ਸੀ ਜੀ। ਉਹਨਾਂ ਦਾ ਬੇਟਾ ਨਵਦੀਪ ਸਿੰਘ ਜਿਹੜਾ ਵਾ ਉਹਦੀ trntaran ਜਾ ਕੇ ਉੱਥੇ ਡੈਥ ਹੋ ਗਈ। ਇੱਕ ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਂ ਨਿਸ਼ਾਨ ਸਿੰਘ ਦੇ, ਉਹ ਤੇ ਚਲੋ ਰੱਬ ਨੇ ਕਿਸਮਤ ਉਹਦੀ ਇਹਨਾਂ ਦੇ ਵਧੀ ਸੀ ਉਹਦੀ, ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਉਹਦੀ ਤੇ ਜਾਨ ਬਚ ਗਈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲ ਹੀ ਸਾਡਾ ਪਿੰਡ ਇੱਕ ਹੋਰ 7 ਕਿਲੋਮੀਟਰ ਦੂਰ ਰਹਿ ਗਿਆ ਸੀ, ਠੱਕਰਪੁਰਾ ਪਿੰਡ ਆ, ਉੱਥੇ ਪਹੁੰਚ ਰਹੇ ਸੀ।
ਉਹਦੇ ਬੇਟੇ ਦਾ ਵੀਜ਼ਾ ਵੂਜ਼ਾ ਆਇਆ ਸੀ, ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਕਿਤੇ?
ਜੀ, ਰਿਸ਼ਤੇਦਾਰੀ 'ਚ ਮਿਲਣ ਗਏ ਸੀ। ਸਤੰਬਰ ਦੇ ਬੈਚ ਦੇ ਵਿੱਚ ਬੇਟੇ ਦਾ ਇੰਟੇਕ ਸੀ ਤੇ ਜਿਹੜਾ ਮੰਨ ਲਓ I think ਉਹਨੇ ਜੁਲਾਈ ਦੇ ਵਿੱਚ ਉੱਥੋਂ ਚੱਲ ਜਾਣਾ ਸੀ ਵੈਸੇ ਹੀ, ਤੇ ਇਸੇ ਕਰਕੇ ਹੀ ਫਿਰ ਜਿਹੜਾ ਜਾਂਦੀ ਵਾਰਾਂ ਦਾ ਰਿਸ਼ਤੇਦਾਰਾਂ ਨੂੰ ਮਿਲਣ ਗਏ ਤੇ ਵਾਪਸ ਆ ਰਹੇ ਸੀ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਪਤਾ ਲੱਗਾ ਕੁਛ?
ਇਹ ਐਕਸੀਡੈਂਟ ਤਾਂ ਜੀ ਟਰਾਲੇ ਦੇ ਨਾਲ, ਜਿਹਨੂੰ ਜਿੱਦਾਂ ਘੋੜਾ ਕਹਿ ਦਿੰਦੇ ਆ, ਉਹਦੀ ਸਾਈਡ ਵੱਜੀ ਆ ਤੇ ਜਿੱਦਾਂ ਸਾਈਡ ਤੋਂ ਟਾਇਰਾਂ ਤੋਂ ਲੱਗ ਕੇ ਤੇ ਜਿਹੜਾ ਵਾ ਉਹ ਥੱਲੇ ਹੀ ਜਿੱਦਾਂ ਮਤਲਬ ਵੀ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਹੈ। ਉਸ ਕਰਕੇ ਜਿਹੜੇ ਆ ਤਾਂ ਹੀ ਜਿਹੜੇ ਜਿੱਦਾਂ ਮੰਨ ਲਓ ਛੱਤ ਹੀ ਗੱਡੀ ਦੀ ਤੇ ਛੱਤ ਹੀ ਟੋਟਲੀ ਉੱਡ ਗਈ ਜੀ ਉੱਤੋਂ।